ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਹਾਂ ਜੀ ਭੈਣਾਂ ਦੀ ਡਿਮਾਂਡ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਆਂਗੇ। ਕਾਫੀ ਜ਼ਿਆਦਾ ਡਿਮਾਂਡ ਰਹੀ ਹੈਗੀ ਵੀ ਤੁਸੀਂ ਸਸਤੇ ਸੂਟ ਲੈ ਕੇ ਆਓ ਕਾਟਨ ਦੇ, ਜਿਨ੍ਹਾਂ ਦੇ ਵੀ ਆਪਾਂ ਕੋਰਡ ਸੈੱਟ ਨੇਗੇ ਕਾਫੀ ਸੋਹਣੇ ਰੈਡੀ ਕੀਤੇ ਨੇਗੇ। ਬਹੁਤ ਮੁਸ਼ਕਿਲ ਨਾਲ ਜਿੰਨੇ ਕਿ ਸਾਨੂੰ ਪ੍ਰਿੰਟ ਮਿਲੇ ਅਸੀਂ ਲੈ ਆਏ। ਇਹਦੇ ਵਿੱਚੋਂ ਤੁਸੀਂ ਫਟਾਫਟ ਆਪਣੇ ਸੂਟ ਨੇਗੇ ਜਿਹੜੇ ਤੁਹਾਨੂੰ ਚਾਹੀਦੇ ਨੇ ਸਿਲੈਕਟ ਕਰ ਸਕਦੇ ਹੋਗੇ। ਪ੍ਰਾਈਸ ਸਾਰੇ ਸੂਟਾਂ ਦਾ ਸਾਢੇ ਅੱਠ ਸੌ ਰਹੂਗਾ, ਵਿਦ ਸ਼ਿਪਿੰਗ ਰਹੂਗਾ। ਕਾਫੀ ਸਾਰੇ ਸੂਟ ਆਪਾਂ ਸਮਰ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਰਡ ਸੈੱਟ ਤੇ ਮਤਲਬ ਸੂਟਸ ਵਗੈਰਾ ਰੈਡੀ ਕੀਤੇ ਨੇਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਪਹਿਲਾਂ ਆਪਾਂ ਬਹੁਤ ਜ਼ਿਆਦਾ ਸੇਲ ਕੀਤਾ ਹੈਗਾ, ਜੋ ਜੋ ਆਪਾਂ ਨੂੰ ਮਿਲਿਆ ਆਪਾਂ ਲੈ ਆਏ। ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਹੈਗੀ, ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਸੀਗੀ, ਮੈਨੂੰ ਐਂ ਸੀਗਾ ਵੀ ਹਨਾ ਆਪਾਂ ਲੈ ਕੇ ਆਈਏ। ਸਾਡੇ ਕੋਲੇ ਸਟਾਕ ਸੀਗਾ, ਇਹ ਕਲੀਅਰ ਹੋ ਗਿਆ ਸੀਗਾ ਪਹਿਲਾਂ, ਇਹ ਸਟਾਕ ਨਹੀਂ ਰੁਕਿਆ ਹੈਗਾ। ਅਸੀਂ ਦੁਬਾਰਾ ਲੋਟ ਵੀ ਲਿਆ ਕੇ ਨੇਗੇ ਜਿਹੜੇ ਸੇਲ ਕੀਤੇ ਨੇਗੇ। ਲਓ ਜੀ, ਪਹਿਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਇੱਕ ਲਓ, ਦੋ ਲਓ, ਜਿੰਨੇ ਵੀ ਲੈਣਾ ਚਾਹੁੰਦੇ ਹੋ ਸਿਲਾਈ ਕਰਵਾਓ, ਅਨਸਟਿਚ ਲਓ, ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਇਹਦੇ ਨਾਲ ਦਾ ਸੂਟ ਹੈਗਾ ਜਿਹੜਾ ਤੁਸੀਂ ਮੇਰੇ ਪਾਇਆ ਦੇਖਿਆ ਹੋਣਾ, ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਰਿਹਾ ਹੈਗਾ, ਕਰੀਮ ਬਾਟਮ ਨਾਲ, ਤੇ ਫਿਰ ਵੀ ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਤੁਸੀਂ ਮੈਚਿੰਗ ਲਓ, ਆਲ ਓਵਰ ਲਓ। ਮੈਂ ਵਰਕ ਕਰਵਾਇਆ ਸੀਗਾ ਬਾਹਾਂ ਤੇ ਬਾਟਮ ਤੇ, ਤੁਸੀਂ ਸਿੰਪਲ ਵੀ ਲੈ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲੇ ਸੂਟ ਵੀ ਆਪਾਂ ਕਾਫੀ ਜ਼ਿਆਦਾ ਸੂਟ ਨੇਗੇ ਜਿਹੜੇ ਸਿਲਾਈ ਕੀਤੇ ਨੇਗੇ ਤੇ ਅਨਸਟਿਚ ਸੂਟ ਵੀ ਗਏ ਨੇਗੇ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ। ਤੁਸੀਂ ਕੋਰਡ ਸੈਟਸ ਵਗੈਰਾ ਰੈਡੀ ਕਰਵਾਉਣੇ ਨੇ ਸਾਡੇ ਕੋਲੋਂ ਕਰਵਾ ਸਕਦੇ ਹੋ। ਉਹ ਵਾਲੀਆਂ ਵੀਡੀਓਜ਼ ਤੁਹਾਨੂੰ ਇੰਸਟਾਗ੍ਰਾਮ ਤੇ ਮਿਲ ਜਾਣਗੀਆਂ ਕੋਰਡ ਸੈਟਸ ਦੀਆਂ, ਜੋ ਵੀ ਆਪਾਂ ਹਜੇ ਮੈਂ ਕੱਲ੍ਹ ਹੀ ਪਾ ਕੇ ਹਟੀ ਹੈਗੀ। ਤੇ ਕੋਰਡ ਸੈਟ ਵਗੈਰਾ ਜਿੱਦਾਂ ਵੀ ਆਪਾਂ ਰੈਡੀ ਕੀਤੇ ਨੇ ਸਾਰੇ ਤੁਹਾਨੂੰ ਇੰਸਟਾਗ੍ਰਾਮ ਤੋਂ ਮਿਲ ਜਾਣਗੇ ਡਿਜ਼ਾਈਨ। ਠੀਕ ਹੈ ਜੀ। ਨੈਕਸਟ ਸ਼ੇਡ ਆ ਗਿਆ ਜੀ ਫਰੋਜ਼ੀ। ਇਹ ਵਾਲਾ ਸ਼ੇਡ ਵੀ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਮੈਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਵੀ ਤੁਹਾਨੂੰ ਦੱਸਿਆ, ਹੁਣ ਵਿਚਕਾਰ ਵੀ ਦੱਸ ਰਹੀ ਹਾਂ ਵੀ ਸਾਢੇ ਅੱਠ ਸੌ ਪ੍ਰਾਈਸ ਹੈ, ਲਾਸਟ 'ਚ ਵੀ ਦੱਸਾਂਗੇ ਵੀ ਸਾਢੇ ਅੱਠ ਸੌ ਪ੍ਰਾਈਸ ਹੈ ਅੱਜ ਵਾਲੇ ਸੂਟਾਂ ਦਾ। ਬਹੁਤ ਵਧੀਆ ਆਫਰ ਹੈਗੀ। ਇਸ ਤੋਂ ਬਾਅਦ ਰਿਪੀਟ ਹੁਣ ਇਸ ਤੋਂ ਬਾਅਦ ਨਹੀਂ ਲੈ ਕੇ ਆਉਂਦੇ ਹੈਗੇ। ਬਸ ਇਹ ਵੀ ਤੁਹਾਡੀ ਡਿਮਾਂਡ ਤੇ ਅਸੀਂ ਲੈ ਕੇ ਆਏਂਗੇ, ਨਹੀਂ ਸਾਨੂੰ ਕੋਈ ਲੋੜ ਨਹੀਂ ਸੀਗੀ ਇਹ ਸੂਟਾਂ ਦੀ ਵੀ ਲਿਆਉਣ ਦੀ ਹਜੇ, ਕਿਉਂਕਿ ਵਰਕ ਵਗੈਰਾ ਵਾਲੇ ਸੂਟ ਨੇਗੇ ਉਹ ਸਟਾਰਟ ਹੋ ਗਏ ਨੇਗੇ, ਆਪਣੇ ਸੀਜ਼ਨ ਸਟਾਰਟ ਹੋ ਗਿਆ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਇਹ ਵੀ ਸੂਟ ਨੇਗੇ ਆਪਾਂ ਕਾਫੀ ਜ਼ਿਆਦਾ ਸੇਲ ਕੀਤੇ ਨੇਗੇ, ਸਟਿਚ ਅਨਸਟਿਚ ਹਰ ਤਰ੍ਹਾਂ ਗਏ ਨੇਗੇ।
ਲਓ ਜੀ, ਇਹਦੇ ਨਾਲ ਦਾ ਸੂਟ ਇਸ ਟਾਈਮ ਬੁਟੀਕ ਦੇ ਵਿੱਚ ਵੀ ਸਟਿਚ ਕੀਤਾ ਪਿਆ, ਕਾਫੀ ਜ਼ਿਆਦਾ ਸੋਹਣਾ, ਬਟ ਉਹ ਨਾ ਹਜੇ ਉਹਦੀ ਜਿਹੜੀ ਸ਼ਰਟ ਹੈ ਡਾਈ ਲਈ ਗਈ ਹੋਈ ਹੈਗੀ। ਲਓ ਜੀ, ਇੱਦਾਂ ਤੁਸੀਂ ਦੇਖੋ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਇਹ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋਗੇ। ਆਰਡਰ ਹੈਗਾ ਜਿਹੜਾ ਫਾਸਟਲੀ ਦੇ ਦਿਓ, ਇੱਕ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋਗੇ, ਜਿੰਨੇ ਵੀ ਤੁਸੀਂ ਰਖਵਾਉਣਾ ਚਾਹੁੰਦੇ ਹੋ। ਪ੍ਰਿੰਟਿੰਗ ਡਿਜ਼ਾਈਨ ਸਾਰਿਆਂ ਦੀ ਅਲੱਗ-ਅਲੱਗ ਹੈ, ਕਿਉਂਕਿ ਫੇਰ ਨਹੀਂ ਮਿਲਦੇ ਹੈਗੇ, ਫਿਰ ਮੈਨੂੰ ਮੈਸੇਜ ਆਈ ਜਾਂਦੇ ਨੇ ਵੀ ਸਾਨੂੰ ਸੂਟ ਚਾਹੀਦੇ ਨੇਗੇ, ਫਿਰ ਰਿਪੀਟ ਨਹੀਂ ਮਿਲਣੇ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਇਹਨਾਂ ਨਾਲ ਤੁਸੀਂ ਵਾਈਟ ਬਾਟਮ ਨਾਲ ਵੀ ਲੈ ਸਕਦੇ ਹੋਗੇ, ਆਲ ਓਵਰ ਵੀ ਲੈ ਸਕਦੇ ਹੋਗੇ। ਲਓ ਜੀ, ਪਿੰਕ ਦੇ ਵਿੱਚ ਇਹਦੇ ਨਾਲ ਤੁਸੀਂ ਕਾਟਨ ਸੌਰੀ ਕੋਟੇ ਦਾ ਦੁਪੱਟਾ ਪਿੰਕ ਰੱਖ ਕੇ ਨਾ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣੂਗਾ। ਇਹਦਾ ਦੂਜਾ ਸ਼ੇਡ ਆ ਗਿਆ ਜੀ ਫਰੋਜ਼ੀ, ਲਾਸਟ ਹੈਗਾ। ਲਓ ਜੀ, ਦੁਪੱਟੇ ਨੇਗੇ ਤੁਸੀਂ ਹਾਫ ਪਿਓਰ ਲੈ ਲਓ ਇਹਦੇ ਨਾਲ ਤੇ ਕਾਟਨ ਕੋਟੇ ਦਾ ਲੈ ਲਓ, ਦੋ ਦੁਪੱਟੇ ਤੁਸੀਂ ਇਹਨਾਂ ਨਾਲ ਲੈ ਸਕਦੇ ਹੋਗੇ। ਇਸ ਤੋਂ ਬਾਅਦ ਹਨਾ ਜੇ ਤੁਸੀਂ ਬੈਂਬਰ ਜਾਂ ਚਨੌਨ ਦਾ ਲਗਾਉਂਦੇ ਹੋਗੇ ਉਹ ਸਹੀ ਨਹੀਂ। ਜੇ ਕਿਸੇ ਨੇ ਤੁਹਾਡੀ ਚੋਇਸ ਆ ਲਗਵਾਉਣਾ ਚਾਹੁੰਦੇ ਹੋ ਲਗਵਾ ਲਓ, ਕਿਉਂਕਿ ਕਾਟਨ ਦੇ ਨੌਰਮਲ ਰੇਂਜ ਦੇ ਸੂਟ ਨੇਗੇ, ਨੌਰਮਲ ਰੇਂਜ ਦਾ ਹੀ ਦੁਪੱਟਾ ਸੋਹਣਾ ਲੱਗੂਗਾ ਤੇ ਜ਼ਿਆਦਾ ਹਾਈ ਕੁਆਲਿਟੀ ਦਾ ਦੁਪੱਟਾ, ਕਿਉਂਕਿ ਇਹ ਸੂਟ ਹੁੰਦੇ ਨੇ ਇੱਕ ਜਾਂ ਦੋ ਸੀਜ਼ਨ ਚੱਲਦੇ ਨੇ, ਇਸ ਤੋਂ ਵੱਧ ਨਹੀਂ ਚੱਲਦੇ ਹੈਗੇ। ਤਾਂ ਕਰਕੇ ਮੈਂ ਤਾਂ ਤੁਹਾਨੂੰ ਸਲਾਹ ਇਹੀ ਦਊਂਗੀ ਵੀ ਤੁਸੀਂ ਨੌਰਮਲ ਰੇਂਜ ਦੇ ਦੁਪੱਟੇ ਇਹਨਾਂ ਨਾਲ ਡਾਈ ਕਰਵਾਇਓ, ਜ਼ਿਆਦਾ ਕੋਸਟਲੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ ਕਰਵਾਉਣ ਦੀ। ਸਿਲਾਈ ਕਰਾਉਣਾ ਚਾਹੁੰਦੇ ਹੋ ਸਿਲਾਈ ਕਰਵਾ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਕੋਈ ਲੋੜ ਨਹੀਂ। ਕੋਟ ਸੈੱਟ ਰੈਡੀ ਕਰਵਾਉਣੇ ਨੇ ਕੋਟ ਸੈੱਟ ਕਰਵਾ ਲਓ, ਦੋ ਲਓ, ਚਾਰ ਲਓ, ਤਿੰਨ ਲਓ, ਸੂਟ ਜਿੰਨੇ ਮਰਜ਼ੀ ਲਓ ਤੁਸੀਂ। ਤੇ ਬਸ ਇਹ ਲਾਸਟ ਮਤਲਬ ਆਫਰ ਸੀਗੀ ਇਹ ਸੂਟਸ ਤੇ, ਨਾਲੇ ਇਹ ਠੀਕ ਪ੍ਰਾਈਸ ਤੇ ਸੀਗੇ, ਬਸ ਇਹ ਲਾਸਟ ਲੋਟ ਸੀਗੇ ਜਿਹੜੇ ਮੈਂ ਤੁਹਾਨੂੰ ਸ਼ੋਅ ਕੀਤੇ ਨੇਗੇ, ਇਸ ਤੋਂ ਬਾਅਦ ਨਹੀਂ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।